ਨਮਰ ਕਰਦਾ ਇਹਨਾਂ ਦਾ ਮੇਰੇ ਗੋਲੀ ਚੱਲਣ ਤੋਂ 10-15 ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤੇ ਐਮਐਲਏ ਸਾਹਿਬ ਆ ਚੁੱਕੇ ਹਿੱਦੇ ਸੀ ਕਹਿੰਦਾ ਪਾਵੇ ਕਿ ਇਹਨਾਂ ਨੇ ਸਾਨੂੰ ਪੂਰਾ ਸ਼્વાસਨ ਦਵਾਇਆ ਕਿ ਤੁਸੀਂ ਟੋਰਨ ਆਪਣੀ ਦੁਕਾਨਦਾਰੀ ਕਰੋ ਜੇ ਤੁਹਾਡਾ ਵਾਲ ਵੀ ਵਿੰਗ ਹੋਏਗਾ ਤੇ ਮੈਂ ਜ਼ਿੰਮੇਵਾਰ ਹਾਂ ਹਾਲ ਫਿਲਹਾਲ ਉਹ ਨਹੀਂ ਬਾਜ਼ਾਰ ਖੋਲ੍ਹੇ ਆ ਤੇ ਬੰਦੇ ਇਹ ਕਿ ਇਹ ਕਨੇ ਬੰਦੀ ਕਾਰਵਾਈ ਹੋਏਗੀ ਬੰਦੇ ਛੱਟ ਫੜੇ ਜਾਣਗੇ ਤੇ ਇੱਥੇ ਹੀ ਲਿਆਂਦੇ ਜਾਣਗੇ ਤੇ ਸਾਰਿਆਂ ਸਾਹਮਣੇ ਉਹ ਦਸੇ ਜਾਣਗੇ ਕਿ ਇਹ ਬੰਦੇ ਨੇ ਦੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ ਫੋਜੀ ਅੰਮਲੀ ਮੈਂ ਦੇਖੋ ਜੀ 20-25 ਸਾਲ ਹੋ ਗਏ ਮੈਂ ਤੇ ਕਦੀ ਨਹੀਂ ਵੇਖਿਆ ਨੀ ਤੇ ਪਹਿਲੀਆਂ ਸਰਕਾਰਾਂ ਵੀ ਆਈਆਂ ਸਤਿਸ਼ਟਾ ਉਹਨਾਂ ਨੇ ਕੋਈ ਏਡਾ ਨਹੀਂ ਚੱਲਿਆ ਪਰ ਇਹ ਸਾਥ ਦਿੰਦੇ ਨੇ ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਕਿ ਅੱਜ ਤੋਂ ਬਾਅਦ ਨਾ ਤੇਨੂੰ ਕੋਈ ਫੋਨ ਆਏਗਾ ਛੋਟੇ ਦੁਕਾਨਦਾਰਾਂ ਖੜੇ ਆ ਤੇ ਸਪਨਾ ਹੀ ਖੜੇ ਆ ਬਾਕੀ ਹੁਣ ਬਾਜ਼ਾਰ ਖੁੱਲ ਰਿਹਾ ਤੇ ਗਾਂਹ ਵਾਲੀ ਦੇਖੋ ਚੰਗਾ ਹੀ ਹੋਏ ਜੋ ਹੋਏ ਮੰਮੀ ਜੀ ਪਹਿਲੇ ਤੁਹਾਡੀਆਂ ਲੱਤਾਂ ਕੰਮ ਦੇ ਸੀ ਹੁਣ ਵੀ ਵੈਸੇ ਤੇ ਕੰਮ ਨਹੀਂ ਡਿੰਗਿਆ ਭਾਜੀ ਗਿਆ ਵੀ ਐਮਐਲ ਸਾਹਿਬ ਆ ਇਹ ਸ਼ਹਿਰ ਪਟਾਲੇ ਦੇ ਵਿੱਚ ਮੋਨੂ ਮਲਹੋਤਰਾ ਜੀ ਸ਼ਾਪ ਦੇ ਉੱਤੇ 11 ਵਜੇ ਕੇ 40 ਮਿੰਟ ਦੇ ਉੱਤੇ ਫਾਇਰ ਹੋਇਆ ਕੋਈ ਦਹਿਸ਼ਤ ਕਰਦਾ ਕੇ ਫਾਇਰ ਕਰਕੇ ਗਿਆ ਤੋਂ ਸਾਡੀਆਂ ਟੀਮਾਂ ਅਸੀਂ ਸੀਆਈਏ ਤੋਂ ਵਕ ਵਕ ਟੀਮਾਂ ਬਣਾ ਕੇ ਡਿਪਲੋਏ ਕਰਤੀਆਂ ਤੋਂ ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ ਵਿਦਨ 1 ਡੇਸ ਅਸੀਂ ਇਹਨੂੰ ਕਰੈਕ ਕਰ ਲਾਂਗੇ ਜਿੰਨੇ ਵੀ ਹੁਣ ਤੱਕ ਇਦਾਂ ਦੇ ਕੇਸ ਹੋਏ ਆ ਸਿਰਫ ਤੁਹਾਡੇ ਮਾਧਿਅਮ ਨਾਲ ਇਹੀ ਦੱਸਣਾ ਚਾਹੁੰਦਾ ਇਹਨੂੰ ਆਪਾਂ ਹਾਈਪ ਨਾ ਦੇਈਏ ਵੀ ਤਾਂ ਕਿ ਇਹਨੂੰ ਇੱਕ ਵੈਲੋਸਟੀ ਮਿਲੇ ਟੂ ਬੈਟਰ ਹੋ ਜਾਵੇ ਇਹਨੂੰ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਰਿਦਨ 1 ਡੇ ਦਾ ਇਸ ਨੂੰ ਕਰੈਕ ਕਰਕੇ ਤੁਹਾਡੇ ਸਾਹਮਣੇ ਲਿਆਵਾ ਸਰ ਕਿੰਨੇ ਬੰਦੇ ਆਏ ਸੀ ਤੇ ਕਿੰਨੇ ਫਾਇਰ ਹੋਏ ਫਿਲਹਾਲ ਜੋ ਮੇਰੇ ਕੋਲ ਰਿਕਾਰਡ ਆਇਆ ਹੈ ਸੀਸੀਟੀਵੀ ਦੀ ਫੁਟੇਜ ਸਾਡੇ ਕੋਲ ਆ ਗਈ ਹੈ ਫਾਇਰ ਤਾਂ ਉਹ ਕਰਕੇ ਬੰਦਾ ਭੱਜਿਆ ਹੈ ਹੁਣ ਜ ਇੱਕ ਵੀ ਆਇਆ ਹੈ ਕੋਈ ਕਹਿ ਰਿਹਾ ਸ਼ਾਇਦ ਦੋ ਕੀਤੇ ਹੋ ਅਸੀਂ ਵੈਰੀਫਾਈ ਕਰ ਰਹੇ ਹਾਂ ਇਟ ਇਜ਼ ਟੂ अर्ਲੀ ਮੈਂ ਕੋਈ ਅਮੇ ਗੱਲ ਤੁਹਾਨੂੰ ਦੱਸਾਂ ਉਹ ਕਰਕੇ ਹਾਂ ਬੰਦਾ ਪੈਦਲ ਤਾਂ ਇੱਥੇ ਤੱਕ ਨਹੀਂ ਆਇਆ ਮੂਰੇ ਪੈਦਲ ਆਇਆ ਹੋ ਸਕਦਾ ਪਿੱਛੇ ਕਿਸੇ ਨੂੰ ਖੜਾ ਕਰਕੇ ਆਇਆ ਹੋਵੇ ਤੋਂ ਇਟ ਇਜ਼ ਟੂ अर्ਲੀ ਵਿਚ ਕੈਨ ਤੋਂ ਪਹਿਲਾਂ ਮੈਨੂੰ ਵੈਰੀਫਾਈ ਕਰਨਾ ਚਾਹੁੰਦਾ ਹੈ ਉਹ ਕਰਕੇ ਫਿਰ ਤੁਹਾਨੂੰ ਕਿੰਦੇ ਉਮਰ ਵੀ ਛੋਟੀ ਸੀ ਉਹਦੀ ਆ ਜੋ ਸੀਸੀਟੀਵੀ ਚ ਸਾਨੂੰ ਨਜ਼ਰ ਆ ਰਿਹਾ ਕੋਈ ਛੋਟੀ ਉਮਰ ਦਾ ਹੀ ਯੂਥ ਭਾਈ ਹੈ ਬੜਾ ਵੀਰ ਬੜਾ ਲੱਗਾ ਸਰ ਜਿਹੜੇ ਇਹਦਾ ਦੇ ਕੰਮ ਕਰਾਉਂਦੇ ਨੇ ਉਹਨਾਂ ਨੂੰ ਕੋਈ ਵਾਰਨਿੰਗ ਦੇਣਾ ਚਾਹੀਦਾ ਤੇ ਇਹਨਾਂ ਦੇ ਪਿੱਛੇ ਨੇ ਬਟਾਲਾ ਪੰਜਾਬ ਪੁਲਿਸ ਵੈਸੇ ਸਟ੍ਰੌਂਗ ਹੈ ਬਟਾਲਾ ਪੁਲਿਸ ਬਹੁਤ ਸਟ੍ਰੌਂਗ ਹੈ ਆਪਣਾ ਮੈਸੇਜ ਬੜਾ ਕਲੀਅਰ ਹੈ ਤੁਹਾਨੂੰ ਕਰਕੇ ਦੱਸਾਂਗੇ ਤਾਂ ਜਿਆਦਾ ਅੱਛਾ ਲੱਗੇਗਾ ਤੋ ਮੈਨੂੰ ਇੱਕ ਦਿਨ ਦਾ ਮੌਕਾ ਦਿਓ ਤੁਹਾਨੂੰ ਅਸੀਂ ਬੰਦਾ ਟ੍ਰੇਸ ਕਰਕੇ ਜੀ ਪਹਿਲਾਂ ਇਹਨਾਂ ਨੂੰ ਪ੍ਰੋਫੈਕਟੀਵ ਕਾਲ ਆਈ ਸੀ ਜੀ ਕਿ ਉਹਦੇ ਉੱਤੇ ਪਹਿਲੇ ਕਾਰਵਾਈ ਕੀਤੀ ਕੋ ਮੈਨੂੰ ਇਹਨਾਂ ਨੇ ਹੁਣ ਜਿਹੜੀ ਗੱਲ ਕਲੀਅਰ ਕੀਤੀ ਉਹ ਮੈਂ ਵੈਰੀਫਾਈ ਕਰਦਾ ਹਾਂ ਅਸੀਂ ਉੱਤੇ ਵਰਕ ਕਰ ਰਹੇ ਹਾਂ ਜਿਹੜੀ ਕਾਲ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਤੋਂ ਅਸੀਂ ਤੁਹਾਨੂੰ ਵਿਦਨ ਡੇਜ਼ ਹੀ ਕੋਈ ਰਿਜ਼ਲਟ ਅੱਛਾ ਦੇਾਂਗੇ ਸਰ ਮਾਰਕੀਟ ਵੀ ਬੰਦ ਹੋ ਗਈ ਹੈ ਤੇ ਉਹ ਕਿਉਂ ਨਹੀਂ ਕੋਈ ਮਾਰਕੀਟ ਬੰਦ ਨਹੀਂ ਹੈ ਮੇਰੇ ਮਾਰਕੀਟ ਐਸੋਸੀਏਸ਼ਨ ਐਮ ਐਲ ਐਸਾ ਮੇਰੇ ਨਾਲ ਹੀ ਹੈ ਇਹਨਾਂ ਦੀ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਵੀ ਹੋ ਗਈ ਹੈ ਇੱਥੇ ਹੀ ਉਹਨਾਂ ਦੇ ਅਧਿਦੇਦਾਰ ਹੈਗੇ ਆ ਤੋਂ ਪੁਲਿਸ ਨੂੰ ਟਾਈਮ ਦੇਣਾ ਬੰਦਾ ਹੈ ਤੋਂ ਸਾਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਕਿ ਅਸੀਂ ਇਹਨੂੰ ਕਲੀਅਰ ਕਰਕੇ ਤੁਹਾਡੇ ਸਾਹਮਣੇ ਲਿਆ ਦਈਏ। ਥੈਂਕ ਯੂ। ਬਹੁਤ ਬਹੁਤ ਧੰਨਵਾਦ। ਥੈਂਕ ਯੂ ਸਰ। ਇਹ ਗੋਲੀ ਚੱਲੀ ਹੈ ਇਹ ਵਾਲੀ ਕਰ ਦੋ। ਬਿਲਕੁਲ ਜੀ ਜਿਹੜੀ ਆ ਘਟਨਾ ਹੋਈ ਹੈ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆ ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ। ਕੋਈ ਚੱਕਰ ਨਹੀਂ। ਬਟ ਹਾਂ ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਅ ਮੈਂ ਕਹਾਂ ਦਿਆਂ ਵੀ ਪੁਲਿਸ ਕੰਮ ਨਹੀਂ ਕਰਦੀ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅਨਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੇ ਆ ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟ੍ਰੇਸ ਕੀਤੇ ਨੇ ਸੋ ਜਿਹੜਾ ਵੀ ਵੇਖੋ ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਸਮਾਂ ਵੀ ਇਹ ਆਬਾਦੀ 2.5 ਲੱਖ ਬੰਦੇ ਦੀ ਹੈ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਦੇ ਮਾਈਂਡ ਦੇ ਅੰਦਰ ਕੀ ਚੱਲਦਾ ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ ਉਹ ਵੀ ਕੇਸ ਟ੍ਰੇਸ ਕਰਕੇ ਜਿਹੜਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ ਠੀਕ ਹੈ ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਪੜੀਪਾਂਤ ਜਿਹੜਾ ਵੀ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨਾਂ ਨੂੰ